ਇਸ ਵੇਲੇ ਖੜੇ ਆ ਹਲਕਾ ਜਲਾਲਾਬਾਦ ਦੇ ਪਿੰਡ ਚੱਕ ਸਿੰਘੇ ਵਾਲਾ ਸੈਣੀਆਂ, ਜਿੱਥੇ ਅੱਜ ਅ, ਸੁਰਿੰਦਰ ਕੰਬੋਜ ਦੇ ਵੱਲੋਂ ਜਿਹੜਾ ਅ, ਨੀਟੂ ਬਾਬਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਡੋਰ ਟੂ ਡੋਰ ਇਹਨਾਂ ਦੇ ਵੱਲੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ। ਦੱਸ ਦਈਏ, ਲੱਖੋ ਵਾਲੀ ਜ਼ੋਨ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਨੇ ਅ, ਨੀਟੂ ਬਾਬਾ। ਗੱਲਬਾਤ ਕਰ ਲੈਂਦੇ ਆ ਕਿ ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦੇ ਵਿੱਚ ਤੇ ਆਉਣ ਵਾਲੀਆਂ ਚੋਣਾਂ ਦੇ ਨਤੀਜੇ ਕਿਹੋ ਜਿਹੇ ਰਹਿਣਗੇ, ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ। ਪਹਿਲਾਂ ਸੁਰਿੰਦਰ ਕੰਬੋਜ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਹੋ ਜਿਹਾ ਮਾਹੌਲ ਹੈ। ਉਹ ਸਾਹਿਬ, ਤੁਸੀਂ ਬਸਪਾ ਦੇ ਵਿੱਚ ਸੀ ਤੇ ਅੱਜ ਤੁਸੀਂ ਕਿਹੜੇ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜਾ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ?
ਪਹਿਲਾਂ ਤਾਂ ਤੁਹਾਨੂੰ welcome, ਤੁਸੀਂ ਇੰਨਾ ਕੀਮਤੀ ਟਾਈਮ ਕੱਢ ਕੇ ਆਏ ਹੋ।
ਇਹ BJP ਦੇ BJP ਦੇ ਉਮੀਦਵਾਰ ਨੇ?
ਸ਼ੁਰੂਆਤ ਹੋ ਰਹੀ ਹੈ। BJP ਦੇ ਉਮੀਦਵਾਰ ਸੰਜੀਵ ਕੁਮਾਰ ਨੀਟੂ ਬਾਬਾ ਬੁੱਧੋਕੀ ਤੋਂ, ਜਿਨ੍ਹਾਂ ਨੂੰ ਚੌਧਰੀ ਸੁਨੀਲ ਜਾਖੜ ਜੀ, ਕਾਕਾ ਕੰਬੋਜ ਔਰ ਸਾਰੀ ਭਾਰਤੀ ਜਨਤਾ ਪਾਰਟੀ, ਨੀਟੂ ਬਾਬਾ ਜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਸਾਡੇ ਕਾਠਗੜ੍ਹ ਤੋਂ ਕ੍ਰਿਸ਼ਨਾ ਦੇਵੀ, ਕਿਰਨਾ ਰਾਣੀ ਸੌਰੀ, ਉਹ ਉਮੀਦਵਾਰ ਨੇ, ਉਹ ਵੀ ਇੱਥੇ ਬਿਰਾਜਮਾਨ ਨੇ, ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ।
ਜੀ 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 ਜੀ। ਜੀ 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 ਜੀ।
ਅਸੀਂ ਵਿਸ਼ਵਾਸ ਦਿਵਾਉਣੇ ਆ, ਲੋਕਾਂ ਨੇ ਸਾਨੂੰ ਦਵਾਇਆ ਕਿ ਦੋਨੋਂ ਸੀਟਾਂ ਪੂਰੇ ਬਹੁਮਤ ਨਾਲ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੇ ਹਿੱਸੇ 'ਚ ਪਾਵਾਂਗੇ ਅਸੀਂ ਇੱਥੇ। ਸਾਨੂੰ ਤੁਸੀਂ ਦੇਖ ਹੀ ਰਹੇ ਹੋ, ਸਾਰਾ ਪਿੰਡ ਇੱਥੇ ਇਕੱਠਾ ਹੋਇਆ ਹੈ। ਇਹਨਾਂ ਕਿਹਾ ਵੀ ਤੁਹਾਨੂੰ ਪੂਰੀ ਲੀਡ ਦਵਾ ਕੇ ਅਸੀਂ ਇੱਥੋਂ ਚੱਕ ਸਿੰਘੇ ਵਾਲੇ ਦੇ ਵਿੱਚੋਂ ਦਵਾਵਾਂਗੇ।
ਕੀ ਲੱਗਦਾ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਲੋਕ BJP ਤੇ ਭਰੋਸਾ ਕਰਨਗੇ?
ਬਿਲਕੁਲ ਕਰਨਗੇ।
ਜੀ।
ਚਾਰ ਸਾਲ ਹੋ ਗਏ, ਤਰਾਹ ਤਰਾਹ ਕਰ ਰਹੀ ਦੁਨੀਆ।
ਜੀ
ਸਭ ਤੋਂ ਪਹਿਲਾ ਨੰਬਰ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਇੱਥੇ, ਗੁੰਡਾਗਰਦੀ, ਨੰਗਾ ਨਾਚ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ ਹੈ।
ਜੀ ਜੀ
ਨਸ਼ਾ ਇਹ ਕਹਿੰਦੇ ਸੀ ਬੰਦ ਕਰ ਦਿਆਂਗੇ ਅਸੀਂ ਦੋ ਹਫ਼ਤਿਆਂ 'ਚ, ਤੇ ਨਸ਼ਾ ਪੰਜ ਗੁਣਾ ਜ਼ਿਆਦਾ ਉਸ ਤੋਂ ਹੋ ਰਿਹਾ, ਨੌਜਵਾਨੀ ਖਤਮ ਹੋ ਰਹੀ ਹੈ ਬਹੁਤ ਜ਼ਿਆਦਾ ਜਿਹੜਾ।
ਜੀ ਜੀ
ਇੱਥੇ
ਕਿਹੜੇ ਮੁ- ਕਿਹੜੇ ਮੁੱਦਿਆਂ ਦੇ ਆਧਾਰ ਤੇ ਤੁਸੀਂ ਅਹ, ਲੋਕਾਂ ਦੇ ਵਿੱਚ ਪਹੁੰਚ ਰਹੇ ਹੋ?
ਅਸੀਂ ਲੋਕਾਂ ਦੇ ਵਿੱਚ ਵੇਖੋ, ਇਹਨਾਂ ਦੇ ਮਨਰੇਗਾ ਸੀ, ਇਹਨਾਂ ਨੇ ਬੰਦ ਕਰਤੀ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਦੀ ਮਨਰੇਗਾ ਹੈ।
ਜੀ ਜੀ ਜੀ
ਰਾਸ਼ਨ ਕਾਰਡ ਕੱਢ ਤੇ ਲੋਕਾਂ ਦਾ ਰਾਸ਼ਨ ਬੰਦ ਕਰਤਾ,
ਜੀ
ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਹੜਤਾਲਾਂ ਚੱਲ ਰਹੀਆਂ ਨੇ, ਬੱਸਾਂ ਬੰਦ ਖੜੀਆਂ ਨੇ, ਨੌਕਰੀਆਂ ਕੋਈ ਨਹੀਂ ਮਿਲੀਆਂ।
ਜੀ ਜੀ ਜੀ। ਇਹ ਤਾਂ ਕਹਿੰਦੇ ਨੇ ਐਤਕੀ ਨੌਕਰੀਆਂ ਬਹੁਤ ਦਿੱਤੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ।
ਬਿਲਕੁਲ ਝੂਠ ਆ। ਮੈਂ ਆ ਚੱਕ ਸਿੰਘ ਵਾਲਾ ਖੜਾ, ਦੱਸਣ ਕਿੰਨੇ ਕੁ ਬੰਦਿਆਂ ਨੂੰ ਨੌਕਰੀ ਮਿਲੀ ਹੈ।
ਜੀ।
ਜੇ ਕੋਈ ਇੱਕ ਅੱਧੀ ਕਿਸੇ ਨੂੰ ਮਿਲੀ, ਉਹ ਵੀ ਪੈਸਿਆਂ ਨਾਲ ਹੀ ਮਿਲੀ ਹੈ, ਐਵੇਂ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ।
ਅੱਛਾ।
ਇਹ ਬਿਲਕੁਲ ਝੂਠ ਤੇ ਬੇਬੁਨਿਆਦ ਗੱਲਾਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਹੂੰ
ਜੇ ਕੋਈ ਗਰਾਂਟਾਂ ਗਰੂੰਟਾਂ ਦਿੱਤੀਆਂ ਨੇ ਮਾੜੀਆਂ ਮੋਟੀਆਂ, ਜਿਵੇਂ ਉਹ ਬੁੱਧੋਕੀ ਪਿੰਡ ਏ, ਉੱਥੇ ਇੱਕ ਵਿੰਦੂ ਸਰਪੰਚ ਬਣਾਇਆ ਇਹਨੇ, ਸੱਤਰ ਲੱਖ ਇਹਨੇ ਗ੍ਰਾਂਟ ਦਿੱਤੀ ਐਮਐਲਏ ਸਾਹਿਬ ਨੇ, ਤੇ ਉਹਦੇ ਤੇ ਲੱਗਿਆ ਚਾਰ ਲੱਖ, ਤੇ ਉਹ ਚੌਂਹਠ ਲੱਖ ਰੁਪਏ ਹੀ ਖਾ ਗਿਆ ਉਹ।
ਹੂੰ ਹੂੰ ਜੀ ਜੀ ਅੱਛਾ।
ਉੱਥੇ ਗ੍ਰਾਂਟਾਂ ਕੱਲ ਗਿਣਾਈਆਂ, ਜਿੱਲੇ ਪਤਾ ਲੱਗਿਆ ਪਿੰਡ 'ਚ ਸਾਰੇ ਸਰਵੇ ਕੀਤਾ, ਨਵੀਆਂ ਕਾਰਾਂ ਜਿਹੜੇ ਬੰਦੇ ਕੋਲ ਅੱਗੇ ਸਾਈਕਲ ਤੱਕ ਨਹੀਂ, ਨਵੀਆਂ ਕਾਰਾਂ, ਤੇ ਉਹ ਇੰਨਾ ਕੁਝ ਲਿਆ ਕੇ ਇਹ ਜਿਹੜਾ ਉੱਥੇ ਹੀ ਖਾ ਰਹੇ ਨੇ ਜਿਹੜੇ ਨਾਲ ਸਰਪੰਚ ਸਰਪੰਚ ਨੇ, ਥੱਲੇ ਗਰੀਬ ਜਨਤਾ ਨੂੰ ਕੁਝ ਨਹੀਂ ਮਿਲ ਰਿਹਾ।
ਜੀ। ਜੀ। ਕੰਬੋਜ ਸਾਹਿਬ, ਇਹ ਭ੍ਰਿਸ਼ਟਾਚਾਰ ਦਾ ਤੁਸੀਂ ਦਾਅਵਾ ਕਰ ਰਹੇ ਹੋ ਕਿ ਅਹ, ਜਿਨ੍ਹਾਂ ਕੋਲੇ ਕਾਰਾਂ ਨਹੀਂ ਸੀ, ਅੱਜ ਉਹਨਾਂ ਕੋਲੇ ਵੱਡੀਆਂ ਵੱਡੀਆਂ ਕਾਰਾਂ ਆ ਗਈਆਂ ਨੇ। ਕੋ- ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਲਾਸਾ ਕਰੋਗੇ, ਜਾਂਚ ਕਰਵਾਓਗੇ?
ਬਿਲਕੁਲ, ਮਹਾਰਾਜ ਕਰੇ ਕਿਰਪਾ, ਜਾਂਚ ਵੱਡੇ ਮਹਿਲ ਦੀ ਤੇ ਸਾਰਾ ਕੁਝ ਹੋਣਾ ਜਾਂਚ, ਚਿੰਤਾ ਨਾ ਕਰੋ, ਸਾਰੀ ਜਾਂਚ ਹੋਊਗੀ।
ਜੀ। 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 ਆਪਦੇ ਪਰਿਵਾਰ ਤੇ ਗੱਲ ਲੱਗ ਰਹੀ ਹੈ ਤੁਹਾਡੀ ਵੱਡੇ ਮਹਿਲ ਵਾਲੇ?
ਨਹੀਂ, ਪਰਿਵਾਰ ਦੀ ਗੱਲ ਨਹੀਂ, ਮੈਂ ਸਾਰੀ ਆਲ ਓਵਰ ਗੱਲ ਕਰ ਰਿਹਾ।
ਅੱਛਾ।
ਹਾਂ, ਜਿਨ੍ਹਾਂ ਜਿਨ੍ਹਾਂ ਘਪਲੇ ਕੀਤੇ ਨੇ ਉਹ ਸਾਹਮਣੇ ਆਉਣਗੇ।
ਜੀ। ਆ ਜੀ। ਜੀ।
ਇਹ ਸੀਟ
ਜੀ।
ਸਾਰੇ ਇਲਾਕੇ ਦੇ ਵਿੱਚੋਂ, ਸਾਰੇ ਜ਼ਿਲ੍ਹੇ ਦੇ ਵਿੱਚੋਂ ਆਊਟਸਪੋਰਟ ਸੀਟ ਹੈ, ਕਿਉਂਕਿ ਇੱਥੇ ਜਿਹੜਾ ਸੁਮੀਤ ਕੁਮਾਰ ਖੜਾ ਹੈ, ਮੇਰਾ ਵੀ ਰਿਸ਼ਤੇਦਾਰ ਹੈ ਤੇ ਐਮਐਲਏ ਸਾਹਿਬ ਦਾ ਰਿਸ਼ਤੇਦਾਰ ਹੈ।
ਜੀ। ਜੀ। ਹੂੰ। ਹੂੰ। ਹੂੰ।
ਮੈਂ ਉਹਦਾ ਪਿਓ ਹਾਂ, ਉਹ ਮੇਰਾ ਪੁੱਤ ਹੈ। ਇਹ ਸੀਟ ਇੱਕ ਨੰਬਰ ਤੇ ਜਿੱਤਾਂਗੇ ਸਾਰੇ ਸਹਿਯੋਗ ਦੇ ਨਾਲ।
ਜੀ ਬਾਈ ਜੀ, ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦੇ ਵਿੱਚ?
ਮਾਹੌਲ ਜੀ ਬਹੁਤ ਵਧੀਆ ਜੀ।
ਜੀ।
ਪਹਿਲਾਂ ਤਾਂ ਤੁਹਾਨੂੰ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਕਰਦੇ ਹਾਂ, ਤੇ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ, ਤੇ ਅਸੀਂ ਡਟ ਕੇ ਭਾਰਤੀ ਜਨਤਾ ਅ, ਪਾਰਟੀ ਦੀ ਮਤਲਬ ਕੰਪਲੇਨ ਕਰ ਰਹੇ ਤੇ ਹੁੰਗਾਰਾ ਵੀ ਬਹੁਤ ਵਧੀਆ ਮਿਲ ਰਿਹਾ ਹੈ, ਤੇ ਸਾਡੇ ਅੰਕਲ ਜੀ ਸਾਡੇ ਨਾਲ ਨੇ।
ਜੀ। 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 ਹੂੰ। ਲੋਕ ਤਾਂ ਕਈ ਕਹਿੰਦੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਕਿ BJP ਪੰਜਾਬ ਦੇ ਵਿੱਚ ਆ ਹੀ ਨਹੀਂ ਸਕਦੀ।
ਨਹੀਂ, BJP ਦਾ ਹੀ ਹੈ ਸਾਰਾ ਸਿਸਟਮ।
ਹਾਂ।
ਨਰੇਗਾ BJP ਦੀ ਹੈ, ਦਾਣੇ BJP ਦੇ ਆਉਂਦੇ ਨੇ, ਤੇ ਜੋ ਵੀ ਕੋਈ ਮੰਨ ਲਓ ਛੱਤਾਂ ਦੇ ਬਾਲਿਆਂ ਦੇ ਜੋ ਪੈਸੇ ਆਉਂਦੇ ਨੇ ਉਹ BJP ਦੇ ਰਹੀ ਹੈ।
ਹਾਂ। ਹਾਂ। ਪਿੰਡਾਂ ਦੇ ਵਿੱਚੋਂ ਕਿਹੋ ਜਿਹਾ ਤੁਹਾਨੂੰ ਰਿਸਪੌਂਸ ਮਿਲ ਰਿਹਾ?
ਨਹੀਂ, ਬਹੁਤ ਵਧੀਆ ਹੈ, ਕਿਸੇ ਗੱਲ ਦੀ ਕਮੀ ਨਹੀਂ ਗੀ, ਕਿਰਪਾ ਉਹ ਸੱਚੇ ਪਾਤਸ਼ਾਹ ਦੀ ਹੈ।
ਜੀ। ਜੀ।
ਇਹ ਆਊਟਸੋਰਸ ਸੀਟ ਹੈ, ਸੀਟ ਹੈ ਜਿਹੜੀ ਐਮਐਲਏ ਸਾਹਿਬ ਦੀ, ਇਹ ਅਸੀਂ ਜਿੱਤ ਕੇ ਵਿਖਾਵਾਂਗੇ।
ਤਾਂ ਅਸੀਂ ਪੂਰੀ ਹਿੰਮਤ ਨਾਲ ਕੰਪਲੇਨ ਕਰ ਰਹੇ ਹਾਂ, ਤੇ ਵਾਹਿਗੁਰੂ ਕਿਰਪਾ ਕਰੇ ਸੀਟ ਜਿੱਤ ਕੇ ਤੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੀ। ਜੀ। ਜੀ।
ਸੁਨੀਲ ਜਾਖੜ ਜੀ ਦਾ, ਸੰਦੀਪ ਜਾਖੜ ਜੀ ਦਾ, ਕਾਕਾ ਕੰਬੋਜ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਗਰੀਬ ਪਰਿਵਾਰ ਨੂੰ ਟਿਕਟ ਦੇ ਕੇ ਤੇ ਅੱਜ ਇਸ ਮਕਾਮ ਤੇ ਪਹੁੰਚਾਇਆ।
ਹਾਂ। ਜੀ, ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅ, ਸੁਰਿੰਦਰ ਕੰਬੋਜ ਹੋਰਾਂ ਦੇ ਨਾਲ। ਉਹਨਾਂ ਨੇ ਜਿੱਤ ਦਾ ਦਾਅਵਾ ਕੀਤਾ, ਕਹਿੰਦੇ ਹੌਟ ਸਪੋਟ ਸੀਟ ਹੈ ਤੇ ਜਿੱਤ ਕੇ ਜਿਹੜਾ ਅ, ਇਹ ਸੀਟ ਆ ਜਿਹੜੀ ਉਹ ਦਿਖਾਈ ਜਾਏਗੀ। ਅ, ਆਉਣ ਵਾਲੀਆਂ ਚੋਣਾਂ ਦਾ ਨਤੀਜਾ ਕਿਹੋ ਜਿਹਾ ਰਹਿੰਦਾ ਹੈ ਤਾਂ ਅ, ਸਤਾਰਾਂ ਦਸੰਬਰ ਨੂੰ ਜਦੋਂ ਅ, ਵੋਟਾਂ ਦਾ ਨਤੀਜਾ ਆਉਣਾ, ਉਦੋਂ ਪਤਾ ਲੱਗੇਗਾ। ਫਿਲਹਾਲ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਵੋਟਾਂ ਵਾਲੇ ਦਿਨ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਪਿੰਡ ਦੇ ਵਿੱਚ ਲੜਾਈ ਝਗੜਾ ਨਾ ਕੀਤਾ ਜਾਏ, ਜਿਸ ਦੇ ਨਾਲ ਆਪਸੀ ਭਾਈਚਾਰਕ ਸਾਂਝ ਤੇ ਜਿਹੜਾ ਅ, ਪ੍ਰਭਾਵ ਪਵੇ। ਤਾਂ ਬਣੇ ਰਹੋ Azz News twenty four channel ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਚੱਕ ਸਿੰਘੇ ਵਾਲਾ ਸੈਣੀ।